ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਰੋ ਨੰਨੀ ਪਰੀ ਦੇ ਦਰਸ਼ਨ। ਉੱਠ ਗਏ ਆ ਤੇ ਵੱਡੀ ਪਰੀ ਵੀ ਉੱਠ ਖੜੀ ਆ। ਇਹ ਹਮੇਸ਼ਾ ਇਹਨੂੰ ਇਹ ਰਹਿੰਦਾ ਵੀ ਮੈਂ ਇਹਨੂੰ ਚੱਕਾਂ। ਮੈਂ ਇਹਨੂੰ ਬਹੁਤ ਕਿਹਾ, ਪੁੱਤ ਤੇ ਆਪਣੇ ਕੋਲੇ ਰਹਿਣਾ, ਇਹ ਕੋਈ ਰਿਸ਼ਤੇਦਾਰੀ 'ਚ ਨਹੀਂ ਮਿਲਣਾ ਹੀ। ਉਸ ਤੋਂ ਬਾਅਦ ਆਪਾਂ ਨਿਭਾਈਆਂ ਜ਼ਿੰਮੇਵਾਰੀਆਂ ਘਰ ਦੀਆਂ ਤੇ ਕੰਮ ਲਈ ਵੀ ਬੈਕਅਪ ਕਰਨ ਲਈ ਤਿਆਰ ਹੀ ਆ ਆਪਾਂ, ਜਲਦੀ ਤੋਂ ਜਲਦੀ ਪਹੁੰਚਣਾ ਕੰਮ ਤੇ। ਲਓ ਜੀ, ਚਾਹ ਦਾ ਗਲਾਸ ਬਿਨਾਂ ਅੱਖਾਂ ਖੋਲ੍ਹੇ ਗੱਟ ਗੱਟ ਕਰਕੇ ਪੀ ਜਾਂਦਾ। ਆਹ ਪੁੱਤ ਦੀ ਵੀ ਕਹਾਣੀ ਕਦੇ ਤੁਹਾਨੂੰ ਜੁੜੀ ਆ, ਬਹੁਤ ਸੋਹਣੀ ਸੁਣਾਵਾਂਗੇ। ਉਸ ਤੋਂ ਬਾਅਦ ਮੈਂ ਪੋਟੀਆਂ ਪਾਟੀਆਂ ਸਾਫ਼ ਕਰੀਆਂ, ਇੱਕ ਹੋਰ ਜ਼ਿੰਮੇਵਾਰੀ ਨਿਭਾ ਕੇ। ਲਓ ਜੀ, ਇਹਨਾਂ ਨੂੰ ਕਰਤਾ ਰੈਡੀ, ਗੁੱਤਾਂ ਇਹਨਾਂ ਦੀ ਮਾਂ ਨੇ ਕਰਤੀਆਂ, ਵਰਦੀਆਂ ਵੁਰਦੀਆਂ ਆਪੇ ਪਾ ਲੈਂਦੇ ਆ। ਲਓ ਜੀ, ਜਿਹੜੇ ਮੇਰੇ ਕੰਮ ਹੁੰਦੇ ਆ, ਮੈਂ ਇਹਨਾਂ ਦੀਆਂ ਟਾਈਆਂ ਬੈਲਟਾਂ ਹੀ ਬੰਨ੍ਹਣੀਆਂ ਹੁੰਦੀਆਂ, ਰਲ ਮਿਲ ਕੇ ਅਸੀਂ ਐਡਜਸਟ ਕਰੀ ਜਾਂਦੇ ਆ। ਲਓ ਜੀ, ਇਹਨੂੰ ਖਵਾਇਆ ਬ੍ਰੈਡ ਤੇ ਮਾਂ ਨੂੰ ਖ- ਖਵਾਇਆ ਥੋੜ੍ਹਾ ਜਿਹਾ ਬ੍ਰੈਡ ਆਮਲੇਟ। ਇਹਨੂੰ ਧੱਕੇ ਨਾਲ ਖਵਾਉਣਾ ਪੈਂਦਾ, ਇਹ ਖਾਂਦੀ ਨਹੀਂ। ਦਿਮਾਗ ਤੇ ਬਹੁਤ ਸਾਰਾ ਬੋਝ ਤੇ ਟੈਨਸ਼ਨਾਂ ਲੈ ਕੇ ਆਪਾਂ ਚੱਲ ਪਏ ਆ ਜਿੰਮ ਲਈ। ਕਹਿੰਦੇ ਹੋਣੇ ਆ ਵੀ ਜਿੰਮ ਕਿਵੇਂ ਲੱਗਦੀ ਆ, ਇਹੀ ਤੇ ਇੱਕ ਰਾਜ ਆ। ਕੇਸਰੀ ਪਰਨਾ ਲੈ ਕੇ ਸਾਡੇ ਡਰਾਈਵਰਾਂ ਦੀ ਜਿਹੜੀ ਪਛਾਣ ਆ, ਇਹ ਆਪਾਂ ਕਦੇ ਛੱਡ ਹੀ ਨਹੀਂ ਸਕਦੇ। ਲਓ ਜੀ, ਪਿੰਡੋਂ ਪਾਤੀ ਆ ਰਵਾਨਗੀ, ਜਿੰਮ 'ਚ ਪਹੁੰਚ ਗਏ ਸੀਗੇ। ਅੱਜ ਚਾਕੂ ਨਾਲ ਮੈਂ ਜਿਹੜੇ ਬੰਦੇ ਦਾ ਕਤਲ ਕਰਨਾ ਸੀ ਨਾ, ਮੈਂ ਜਦੋਂ ਵੇਖਿਆ ਉਹ ਅੱਜ ਕੁਰਸੀ ਤੇ ਹੀ ਹੈ ਨਹੀਂ ਸੀ। ਸੋ ਹਾਸੇ ਨਾਲ ਹਾਸਾ ਰਹਿ ਗਿਆ। ਮੈਂ ਇਹਨੂੰ ਆਖਿਆ, ਆਪਣੀ ਬਾਡੀ ਦੇ ਦੇ ਵਰਨਾ ਕਾਟ ਦੂੰਗਾ। ਉਸ ਤੋਂ ਬਾਅਦ ਜੇ ਹਾਸੇ ਨਾਲ ਮਜ਼ਾਕ ਆ ਬਾਈ, ਇਹ ਨਿੰਬੂ ਕੱਟਣ ਲਈ ਮੈਂ ਰੱਖਿਆ ਸੀ, ਸਾਡਾ ਦੇਸੀ ਜੁਗਾੜ। ਉਸ ਤੋਂ ਬਾਅਦ ਕਰਦੇ ਹਾਂ ਵਾਰਮ ਅਪ। ਤੇ ਲਓ ਜੀ, ਤੁਸੀਂ ਇਹ ਨਾ ਸੋਚੋ ਕਿਤੇ ਮੈਂ ਇੰਨੀ ਤੇਜ਼ ਭੱਜਦਾ, ਇਹ ਤਾਂ ਮੈਂ ਵੀਡੀਓ ਤੇਜ਼ ਕਰਕੇ ਐਡਿਟ ਕਰੀ ਹੋਈ ਹੈ। ਉਸ ਤੋਂ ਬਾਅਦ ਬੈਕ ਦੀ ਲਾਉਣੇ ਆ ਐਕਸਰਸਾਈਜ਼, ਬਾਬਾ ਕਰੂਗਾ ਕਿਰਪਾ। ਹੁਣ ਕੋਸ਼ਿਸ਼ ਕਰਾਂਗੇ ਵੀ ਜਿੰਮ ਨਾ ਛੱਡੀ ਜਾਵੇ। ਇੱਕ ਦੋ ਦਿਨ ਰਹਿ ਗਏ ਆ ਘਰੇ ਰਹਿਣ ਦੇ ਤੇ ਕੰਮ ਲਈ ਪਾਉਣੀ ਆ ਵਾਪਸੀ। ਮਹੀਨੇ ਕੁ ਦੀ ਫੀਸ ਭਰੀ ਸੀਗੀ ਤੇ ਨਾ ਸਰੀਰ ਦੇ ਅੰਦਰ ਕੁਝ ਜਾ ਰਿਹਾ। ਤੁਹਾਨੂੰ ਪਤਾ ਡਾਈਟ ਬਿਨਾਂ ਮਿਹਨਤ ਲਾਉਣਾ ਵੀ ਐਵੇਂ ਬਸ ਹੱਡ ਭੰਨਣੀ ਆ, ਪਰ ਇਹ ਇੱਕ ਜਨੂੰਨ ਆ, ਜਿਹੜੇ ਬੰਦੇ ਨੂੰ ਲੱਗ ਗਿਆ ਉਹਨੂੰ ਪਤਾ। ਬਾਕੀ ਤਾਂ ਕਹਿਣਗੇ ਯਾਰ ਤੂੰ ਹੁਣ ਕੀ ਮੱਲ ਬਣਨਾ, ਜਵਾਕ ਹੋ ਗਏ, ਵਿਆਹ ਹੋ ਗਿਆ, ਇਹ ਹੈ ਵੋ, ਇਹ ਸਭ ਕਹਿਣ ਦੀਆਂ ਗੱਲਾਂ। ਜਿਨ੍ਹਾਂ ਨੂੰ ਇਹ ਡੌਲੇ ਡੂਲਿਆਂ ਦੀ ਆਦਤ ਪੈ ਜੇ, ਉਹ ਕਿੱਥੇ ਹਟਦੇ ਆ। ਚਲੋ ਕੋਸ਼ਿਸ਼ ਕਰਾਂਗੇ ਨਾ ਹਟਿਆ ਜਾਵੇ, ਪਰ ਹਾਲਾਤ ਕਈ ਵਾਰੀ ਮਾਰ ਦਿੰਦੇ ਆ। ਲਓ ਜੀ, ਅਗਲੀ ਵੀਡੀਓ 'ਚ ਆਪਾਂ ਦਿਖਾਵਾਂਗੇ ਘਰੇ ਜਾ ਕੇ ਕੀ ਕੀਤਾ। Thank you so much.